ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਯੂਟੀਊਬ ਦੇਖਣ ਸਮੇਂ ਜਾਂ ਯੂਟੀਊਬ ਚਲਾਉਣ ਦੇ ਸਮੇਂ ਆਉਣ ਵਾਲੀ ਇੱਕ ਸਮੱਸਿਆ ਦੀ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਇਹ ਸਮੱਸਿਆ ਅਕਸਰ ਯੂਟੀਊਬ ਦੇਖਣ ਸਮੇਂ ਹਰੇਕ ਵਿਅਕਤੀ ਨੂੰ ਆਉਂਦੀ ਹੀ ਆਉਂਦੀ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਹੁਣ ਜੇਕਰ ਮੈਂ ਤੁਹਾਨੂੰ ਇੱਕ ਸਵਾਲ ਪੁੱਛਾਂ ਕਿ ਤੁਸੀਂ ਯੂਟੀਊਬ ਦੀ ਵਰਤੋਂ ਕਿਉਂ ਕਰਦੇ ਹੋ, ਤਾਂ ਤੁਹਾਡੇ ਸਾਰਿਆਂ ਦਾ ਜਵਾਬ ਹੋਵੇਗਾ ਕਿ ਵੀਡੀਓ ਦੇਖਣ ਦੇ ਲਈ, ਗਾਣੇ ਸੁਣਨ ਦੇ ਲਈ, ਖਬਰਾਂ ਦੇਖਣ ਦੇ ਲਈ, ਜਾਣਕਾਰੀ ਹਾਸਲ ਕਰਨ ਦੇ ਲਈ ਜਾਂ ਫਿਰ ਫਿਲਮਾਂ ਦੇਖਣ ਦੇ ਲਈ। ਤੁਹਾਡਾ ਸਾਰਿਆਂ ਦਾ ਉੱਤਰ ਮਿਲਦਾ ਜੁਲਦਾ ਹੋਵੇਗਾ ਤੇ ਸਾਰਿਆਂ ਦਾ ਉੱਤਰ ਹੀ ਠੀਕ ਹੋਵੇਗਾ। ਪਰੰਤੂ ਜੇਕਰ ਹੁਣ ਮੈਂ ਦੂਜਾ ਸਵਾਲ ਪੁੱਛਾਂ ਕਿ ਯੂਟੀਊਬ ਨੂੰ ਦੇਖਣ ਸਮੇਂ ਜਾਂ ਚਲਾਉਣ ਸਮੇਂ ਤੁਹਾਨੂੰ ਕਿਹੜੀ-ਕਿਹੜੀ ਸਮੱਸਿਆ ਆਉਂਦੀ ਹੈ, ਤਾਂ ਫਿਰ ਕੁਝ ਲੋਕ ਕਹਿਣਗੇ ਕਿ ਇੰਟਰਨੈਟ ਦੀ ਸਮੱਸਿਆ, ਕੁਝ ਲੋਕ ਕਹਿਣਗੇ ਯੂਟੀਊਬ ਦੀ ਅਪਡੇਸ਼ਨ ਦੀ ਸਮੱਸਿਆ, ਕੁਝ ਲੋਕ ਕਹਿਣਗੇ ਕਿ ਨੈਟ ਦੀ ਸਪੀਡ ਦੀ ਸਮੱਸਿਆ ਅਤੇ ਕੁਝ ਕਹਿਣਗੇ ਕਿ ਮਸ਼ਹੂਰੀਆਂ ਆਉਣ ਦੀ ਸਮੱਸਿਆ। ਤਾਂ ਫਿਰ ਇਸ ਸਵਾਲ ਦਾ ਉੱਤਰ ਤੁਹਾਡਾ ਸਾਰਿਆਂ ਦਾ ਵੱਖ-ਵੱਖ ਹੋਵੇਗਾ। ਪਰੰਤੂ ਯੂਟੀਊਬ ਦੇਖਣ ਸਮੇਂ ਸਾਰਿਆਂ ਨੂੰ ਇੱਕ ਕਾਮਨ ਸਮੱਸਿਆ ਜ਼ਰੂਰ ਆਉਂਦੀ ਹੈ, ਕਿਉਂਕਿ ਤੁਸੀਂ ਲੋਕ ਉਸ ਸਮੱਸਿਆ ਦਾ ਸਾਹਮਣਾ ਕਰ ਚੁੱਕੇ ਹੋ ਅਤੇ ਹੁਣ ਤੁਸੀਂ ਉਸ ਨੂੰ ਸਮੱਸਿਆ ਹੀ ਸਮਝਣਾ ਬੰਦ ਕਰ ਚੁੱਕੇ ਹੋ, ਕਿਉਂਕਿ ਤੁਹਾਨੂੰ ਲੱਗਦਾ ਕਿ ਇਸ ਸਮੱਸਿਆ ਦਾ ਹੱਲ ਨਹੀਂ ਹੋਣ ਵਾਲਾ ਅਤੇ ਯੂਟੀਊਬ ਨੇ ਇਸੇ ਤਰ੍ਹਾਂ ਚੱਲਣਾ ਹੈ। ਲੇਕਿਨ ਇਸ ਸਮੱਸਿਆ ਦਾ ਹੱਲ ਵੀ ਅੱਜ ਆਪਾਂ ਕਰਾਂਗੇ। ਦੋਸਤੋ, ਜਦੋਂ ਤੁਸੀਂ ਯੂਟੀਊਬ ਨੂੰ ਆਪਣੇ ਮੋਬਾਈਲ ਦੇ ਉੱਪਰ ਦੇਖਦੇ ਹੋ, ਤਾਂ ਫਿਰ ਮੰਨ ਲਓ ਉਸ ਦੌਰਾਨ ਤੁਹਾਡੇ ਮੋਬਾਈਲ ਦੀ ਸਕਰੀਨ ਆਫ ਹੋ ਜਾਂਦੀ ਹੈ ਜਾਂ ਤੁਸੀਂ ਹੋਮ ਬਟਨ ਦੇ ਉੱਪਰ ਆ ਜਾਂਦੇ ਹੋ, ਤਾਂ ਫਿਰ ਯੂਟੀਊਬ ਚੱਲਣੀ ਬੰਦ ਹੋ ਜਾਂਦੀ ਹੈ, ਵੀਡੀਓ ਚੱਲਣੀ ਬੰਦ ਹੋ ਜਾਂਦੀ ਹੈ। ਅਤੇ ਇਹ ਸਮੱਸਿਆ ਹਰੇਕ ਵਿਅਕਤੀ ਨੂੰ ਕਦੇ ਨਾ ਕਦੇ ਜ਼ਰੂਰ ਆਈ ਹੋਵੇਗੀ ਅਤੇ ਅੱਜ ਆਪਾਂ ਇਸੇ ਸਮੱਸਿਆ ਦੀ ਗੱਲ ਕਰਨ ਜਾ ਰਹੇ ਹਾਂ ਅਤੇ ਇਸੇ ਸਮੱਸਿਆ ਦਾ ਹੱਲ ਕਰਨ ਜਾ ਰਹੇ ਹਾਂ। ਤਾਂ ਫਿਰ ਬਿਲਕੁਲ ਨਵਾਂ ਤਰੀਕਾ ਹੈ, ਬਿਲਕੁਲ ਨਵੀਂ ਵੀਹ ਸੌ ਪੱਚੀ ਦੀ ਟ੍ਰਿਕ ਹੈ, ਕਿਉਂਕਿ ਪੁਰਾਣੀਆਂ ਵਰਤੀ ਜਾਣ ਵਾਲੀਆਂ ਟ੍ਰਿਕ ਜਾਂ ਫਿਰ ਤਰੀਕੇ ਹੋ ਸਕਦਾ ਹੁਣ ਉਹ ਨਾ ਚੱਲਣ। ਇਸ ਕਰਕੇ ਇਸ ਨਵੇਂ ਤਰੀਕੇ ਨੂੰ ਸਮਝਣ ਦੇ ਲਈ ਤੁਹਾਨੂੰ ਪੂਰੀ ਵੀਡੀਓ ਅਖੀਰ ਤੱਕ ਦੇਖਣੀ ਪਵੇਗੀ। ਤਾਂ ਆਓ ਫਿਰ ਕਰਦੇ ਹਾਂ ਫਟਾਫਟ ਵੀਡੀਓ ਦੀ ਸ਼ੁਰੂਆਤ ਅਤੇ ਤੁਸੀਂ ਵੀ ਫਟਾਫਟ ਕਰ ਲਓ ਵੀਡੀਓ ਨੂੰ ਲਾਈਕ ਅਤੇ ਸ਼ੇਅਰ। ਅਤੇ ਜੇਕਰ ਚੈਨਲ ਦੇ ਉੱਪਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ ਯੂਟੀਊਬ ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਹੁਣ ਕਰਦੇ ਹਾਂ ਸ਼ੁਰੂਆਤ। ਤਾਂ ਫਿਰ ਇਸ ਦੇ ਲਈ ਜਿਹੜੀ ਆਪਾਂ ਵੀਡੀਓ ਦੇਖ ਰਹੇ ਹਾਂ ਉਸ ਨੂੰ ਸੁਣਨ ਦੇ ਲਈ, ਦੇਖਣ ਦੇ ਲਈ ਅਸੀਂ ਉਸ ਵੀਡੀਓ ਨੂੰ ਸ਼ੇਅਰ ਕਰਾਂਗੇ। ਵੀਡੀਓ ਦੇ ਹੇਠਾਂ ਦੇਖੋ ਸ਼ੇਅਰ ਵਾਲੀ ਆਪਸ਼ਨ ਹੈ, ਆਪਾਂ ਸ਼ੇਅਰ ਵਾਲੇ ਆਪਸ਼ਨ ਦੇ ਉੱਪਰ ਕਲਿੱਕ ਕਰ ਲੈਣਾ। ਉਸ ਤੋਂ ਬਾਅਦ ਇੱਥੋਂ ਜਿਹੜੀਆਂ ਆਪਸ਼ਨਾਂ ਹੈਗੀਆਂ ਇਹਨਾਂ ਦੇ ਵਿੱਚੋਂ ਇਹਨਾਂ ਨੂੰ ਸਕਰੋਲ ਕਰਕੇ ਖੱਬੇ ਹੱਥ ਲੈ ਕੇ ਜਾਵਾਂਗੇ ਤੇ ਤਿੰਨ ਬਿੰਦੂਆਂ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਇੱਥੇ ਆਪਾਂ Google Chrome ਦਾ ਇੱਕ ਸਾਨੂੰ ਆਈਕਨ ਦਿਖਾਈ ਦੇਵੇਗਾ, ਆਪਾਂ Google Chrome ਦੇ ਉੱਪਰ ਇਸ ਵੀਡੀਓ ਨੂੰ ਸ਼ੇਅਰ ਕਰ ਲੈਣਾ ਹੈ। ਹੁਣ ਜਿਸ ਤਰ੍ਹਾਂ ਹੀ ਅਸੀਂ Google Chrome ਦੇ ਉੱਪਰ ਇਸ ਵੀਡੀਓ ਨੂੰ ਸ਼ੇਅਰ ਕਰਾਂਗੇ ਤਾਂ ਫਿਰ ਇਹ ਵੀਡੀਓ Google Chrome ਦੇ ਵਿੱਚ ਪਲੇ ਹੋਣੀ ਸ਼ੁਰੂ ਹੋ ਜਾਵੇਗੀ। ਹੁਣ ਆਪਾਂ ਇਸ ਨੂੰ ਇੱਥੋਂ ਪਲੇ ਕਰਕੇ ਦੇਖ ਲੈਂਦੇ ਹਾਂ। ਇਹ ਵੀਡੀਓ Google Chrome ਦੇ ਉੱਪਰ ਹੁਣ ਪਲੇ ਹੋ ਰਹੀ ਹੈ।
ਜਾਂ ਫਿਰ ਉਹ ਤਾਲਾ ਖਰਾਬ ਹੋ ਜਾਂਦਾ ਹੈ।
ਆਪਾਂ ਇਸ ਨੂੰ ਪੌਜ਼ ਕਰ ਲੈਂਦੇ ਹਾਂ ਅਤੇ ਇਸ ਦੀ ਥੋੜ੍ਹੀ ਜਿਹੀ ਆਵਾਜ਼ ਘਟਾ ਲੈਂਦੇ ਹਾਂ ਤਾਂ ਕਿ ਤੁਹਾਨੂੰ ਮੇਰੀ ਆਵਾਜ਼ ਸਪਸ਼ਟ ਸੁਣਾਈ ਦਿੰਦੀ ਰਹੇ।
ਚਾਬੀ ਦੀ ਵੀਡੀਓ ਮੋਬਾਈਲ ਦੇ ਤਾਲੇ ਦੀ ਕਰਨ ਜਾ ਰਹੇ ਹਾਂ, ਕਿਉਂਕਿ ਮੋਬਾਈਲ ਨੂੰ ਖੋਲ੍ਹਣ ਵਾਲਾ ਪਾਸਵਰਡ ਵੀ ਮੋਬਾਈਲ ਦੇ ਤਾਲੇ ਦੀ ਚਾਬੀ ਨਹੀਂ ਹੁੰਦਾ ਹੈ।
ਤਾਂ ਫਿਰ ਹੁਣ ਇਸ ਨੂੰ ਜੇਕਰ ਅਸੀਂ ਆਪਣੇ ਮੋਬਾਈਲ ਦੇ ਹੋਮ ਬਟਨ ਦੇ ਉੱਪਰ ਜਾ ਕੇ ਬਾਹਰ ਆ ਜਾਂਗੇ ਜਾਂ ਸਕਰੀਨ ਸਾਡੀ ਆਫ ਹੋ ਜਾਵੇਗੀ ਤਾਂ ਵੀ ਇਹ ਵੀਡੀਓ ਚੱਲਦੀ ਰਹੇਗੀ।
ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ।
ਆਪਾਂ ਮੋਬਾਈਲ ਦੀ ਹੋਮ ਸਕਰੀਨ ਦੇ ਉੱਪਰ ਆ ਜਾਂਦੇ ਹਾਂ।
ਹੁਣ ਜੇਕਰ ਆਪਾਂ ਮੰਨ ਲਈਏ ਕਿ ਤੁਹਾਡੇ ਨਾਲ ਲੌਗਇਨ ਕਰ ਲੋਗੇ ਤਾਂ ਫਿਰ ਤੁਹਾਡੇ ਮੋਬਾਈਲ ਇੱਥੇ ਸ਼ੋਅ ਹੋ ਜਾਣਗੇ।
ਹੁਣ ਦੇਖੋ, ਨੋਟੀਫਿਕੇਸ਼ਨ ਦੇ ਵਿੱਚ ਵੀਡੀਓ ਚੱਲ ਰਹੀ ਹੈ ਅਤੇ ਮੋਬਾਈਲ ਦੀ ਸਕਰੀਨ ਆਫ ਹੋ ਜਾਵੇਗੀ ਕੁਝ ਹੀ ਸੈਕਿੰਡ ਤੋਂ ਬਾਅਦ।
ਜਿਵੇਂ ਇਸ ਡਿਵਾਈਸ ਦੇ ਵਿੱਚ ਇਸ ਵਕਤ ਦੋ ਮੋਬਾਈਲ ਸ਼ੋਅ ਹੋ ਰਹੇ ਨੇ, ਤਾਂ ਹੁਣ ਮੰਨ ਲਓ ਤੁਸੀਂ ਜਿਹੜਾ ਹੇਠਾਂ Realme ਬਾਰਾਂ ਮੋਬਾਈਲ ਸ਼ੋਅ ਹੋ ਰਿਹਾ, ਇਸ ਦਾ ਤੁਸੀਂ ਪਾਸਵਰਡ ਭੁੱਲ ਚੁੱਕੇ ਹੋ ਅਤੇ ਇਸ ਦਾ ਪਾਸਵਰਡ ਤੁਸੀਂ ਖੋਲ੍ਹਣਾ ਹੈ, ਤਾਂ ਫਿਰ ਇਸ ਦੇ
ਉਸ ਤੋਂ ਬਾਅਦ ਵੀ ਸਾਨੂੰ ਇਸ ਵੀਡੀਓ ਦੀ ਆਵਾਜ਼ ਸੁਣਾਈ ਦਿੰਦੀ ਰਹੇਗੀ। ਦੇਖੋ, ਮੋਬਾਈਲ ਦੀ ਸਕਰੀਨ ਆਫ ਹੋ ਚੁੱਕੀ ਹੈ ਅਤੇ ਵੀਡੀਓ ਦੀ ਆਵਾਜ਼ ਸਾਨੂੰ ਸੁਣਾਈ ਦੇ ਰਹੀ ਹੈ। ਪਰੰਤੂ ਇਸ ਦੇ ਲਈ ਦੋਸਤੋ ਯਾਦ ਰੱਖਿਓ ਕਿ ਤੁਹਾਨੂੰ Google Chrome ਦੇ ਨੋਟੀਫਿਕੇਸ਼ਨ ਨੂੰ ਔਨ ਕਰਨ ਦੀ ਜ਼ਰੂਰਤ ਪਵੇਗੀ। ਉਸ ਦੇ ਲਈ ਆਪਾਂ Google Chrome ਦੇ ਉੱਪਰ ਲਗਾਤਾਰ ਆਪਣੀ ਉਂਗਲੀ ਰੱਖਾਂਗੇ ਅਤੇ ਉਸ ਤੋਂ ਬਾਅਦ ਇਸ ਦੀ ਸੈਟਿੰਗ ਦੇ ਵਿੱਚ ਚਲੇ ਜਾਵਾਂਗੇ। ਤਾਂ ਫਿਰ ਇੱਥੇ ਤੁਸੀਂ ਦੇਖੋਗੇ ਕਿ ਮੈਨੇਜ ਨੋਟੀਫਿਕੇਸ਼ਨ ਦੇ ਉੱਪਰ ਆਪਾਂ ਜਾਵਾਂਗੇ ਅਤੇ ਇੱਥੋਂ ਅਲੋ ਨੋਟੀਫਿਕੇਸ਼ਨ ਕਰ ਦੇਵਾਂਗੇ ਅਤੇ ਜੇਕਰ ਇਹ ਨੋਟੀਫਿਕੇਸ਼ਨ ਅਲੋ ਹੋਣਗੇ ਤਾਂ ਹੀ ਤੁਹਾਨੂੰ ਵੀਡੀਓ ਦੀ ਆਵਾਜ਼ ਉੱਥੇ ਸੁਣਾਈ ਦੇਵੇਗੀ। ਤਾਂ ਹੁਣ ਇਸ ਸਮੱਸਿਆ ਦੇ ਹੱਲ ਦੇ ਲਈ ਇੱਕ ਤਰੀਕਾ ਹੋਰ ਵੀ ਦੇਖ ਲਓ। ਅਤੇ ਜੇਕਰ ਬਾਰ-ਬਾਰ ਤੁਹਾਡੇ ਮੋਬਾਈਲ ਦੀ ਸਕਰੀਨ ਆਫ ਹੋ ਜਾਂਦੀ ਹੈ ਤਾਂ ਇਸ ਦੇ ਲਈ ਤੁਸੀਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਚਲੇ ਜਾਣਾ ਹੈ, ਡਿਸਪਲੇ ਦੇ ਵਿੱਚ ਚਲੇ ਜਾਣਾ ਹੈ। ਡਿਸਪਲੇ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਇੱਥੇ ਦੇਖੋਗੇ, ਤੁਹਾਨੂੰ ਇੱਕ ਫੰਕਸ਼ਨ ਦਿਖਾਈ ਦੇਵੇਗਾ ਆਟੋ ਸਕਰੀਨ ਆਫ। ਤੁਸੀਂ ਇਸ ਦੇ ਉੱਪਰ ਜਾ ਕੇ ਤੁਸੀਂ ਆਪਣੀ ਸਕਰੀਨ ਨੂੰ ਆਫ ਹੋਣ ਦਾ ਸਮਾਂ ਵਧਾ ਸਕਦੇ ਹੋ। ਮੈਕਸਿਮਮ ਸਮੇਂ ਦੇ ਉੱਪਰ ਤੁਸੀਂ ਕਰ ਲਓ ਤਾਂ ਫਿਰ ਤੁਹਾਡੀ ਸਕਰੀਨ ਉਨੀ ਦੇਰ ਆਫ ਨਹੀਂ ਹੋਵੇਗੀ ਅਤੇ ਤੁਸੀਂ ਵੀਡੀਓ ਨੂੰ ਦੇਖਦੇ ਰਹੋਗੇ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਅਤੇ ਇਹ ਤਰੀਕਾ ਪਸੰਦ ਆਇਆ ਹੋਵੇਗਾ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਬਾਈ ਜੀ ਪੰਜਾਬੀ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ ਯੂਟੀਊਬ ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।